ਸਤਿ ਸ਼੍ਰੀ ਅਕਾਲ ਜੀ, welcome to my channel Mandeep Mehra. ਤੇ ਅੱਜ ਆਪਾਂ ਤੁਹਾਨੂੰ ਸਲਵਾਰ ਦੇ ਵਲ ਪਾਉਣ ਦਾ ਤਰੀਕਾ ਦੱਸਾਂਗੇ। ਬਹੁਤ ਹੀ ਆਸਾਨੀ ਨਾਲ ਜਿਹੜੇ ਤੁਸੀਂ ਵਲ ਆ ਜਿਹੜੇ ਪਾ ਸਕਦੇ, ਬਹੁਤ ਹੀ ਜ਼ਿਆਦਾ ਸੌਖਾ ਤਰੀਕਾ ਗਾ, ਅੱਜ ਤੱਕ ਤੁਹਾਨੂੰ ਕਿਸੇ ਨੇ ਨਹੀਂ ਦੱਸਿਆ ਹੋਣਾ। ਦੇਖੋ ਜੀ, ਆਪਣੇ ਸਾਰਿਆਂ ਨਾਲੋਂ ਪਹਿਲਾਂ ਤਾਂ ਬੈਕ ਵਲ ਆ ਜਿਹੜੇ ਪਾ ਲੈਣੇ ਨੇ। ਸਾਰਿਆਂ ਨਾਲੋਂ ਪਹਿਲਾਂ ਸਿੰਪਲ ਹੀ ਆਪਣੇ ਸਲਵਾਰ ਆ ਜਿਹੜੀ ਜੜ ਲੈਣੀ ਹੈਗੀ, ਜਿਵੇਂ ਆਪਾਂ ਸਲਵਾਰ ਜੜਦੇ ਹੈਗੇ, ਗੋਡੇ ਵਗੈਰਾ ਆਪਸ ਦੇ ਵਿੱਚ ਜੜ ਲੈਣੇ ਨੇ। ਇਸ ਤੋਂ ਬਾਅਦ ਦੇਖੋ ਆਪਣੇ ਲਵੇ ਇੱਕ ਆਸਣ ਜਿਹੜਾ ਲੈ ਲੈਣਾ, ਇਹ ਆਪਣਾ ਆਸਣ ਆਗਾ, ਤੁਸੀਂ ਦੇਖ ਸਕਦੇ ਹੋ। ਸਾਰਿਆਂ ਨਾਲੋਂ ਪਹਿਲਾਂ ਆਪਣੇ ਬੈਕ ਵਲ ਆ ਜਿਹੜੇ ਉਹ ਪਾਉਣੇ ਹੈਗੇ। ਕਿਵੇਂ ਪਾਉਣੇ ਆਪਾਂ ਤੁਹਾਨੂੰ ਦੱਸ ਦਿਆਂਗੇ। ਇੱਦਾਂ ਹੀ ਦੇਖੋ 1.5 ਇੰਚ ਅੰਦਾਜ਼ੇ ਨਾਲ ਹੀ ਚੱਕ ਲਵਾਂਗੇ। ਤੇ ਨੀਚੇ ਵਾਲਾ ਜਿਹੜਾ ਵਲ ਆ ਇੱਥੋਂ ਕੱਪੜਾ ਹੈਗਾ, ਦੇਖੋ ਧਿਆਨ ਨਾਲ ਦੇਖਿਓ, ਆ ਜਿਹੜੀ ਆਪਣੀ ਸਿਲਾਈ ਹੈ ਇੱਥੇ ਤੱਕ ਆਉਣਾ ਚਾਹੀਦਾ ਫਿਨਿਸ਼ਿੰਗ। ਇਹ ਨਹੀਂ ਹੈਗਾ ਵੀ ਆਪਣੇ ਵਲ ਇੱਥੋਂ ਐਂ ਜੇ ਚੱਕ ਕੇ ਪਾਤਾ ਵੀ ਇਹਦੇ ਨਾਲ ਨਾ ਮਿਲੇ ਸਿਉਣ ਨਾਲ। ਆਪਣੀ ਸਿਲਾਈ ਨਾਲ ਵਲ ਆ ਜਿਹੜਾ ਮਿਲਾਉਣਾ ਗਾ। ਇਹ ਨਾਲ ਨਾ ਸਲਵਾਰ ਪਾੜਦੀ ਨਹੀਂ, ਖਿੱਚ ਨਹੀਂ ਪੈਂਦੀ, ਵਧੀਆ ਫਿਨਿਸ਼ਿੰਗ ਨਾਲ ਸਲਵਾਰ ਆ ਜਿਹੜੀ ਰੈਡੀ ਹੁੰਦੀ ਹੈਗੀ। ਦੇਖੋ ਇਸ ਤਰੀਕੇ ਨਾਲ ਇੱਕ ਵਲ ਪੈ ਗਿਆ ਆਪਣਾ। ਦੇਖੋ ਇੱਥੇ ਤੱਕ ਵਧੀਆ ਕੱਪੜਾ ਹੈਗਾ ਆਪਣਾ ਨੀਚੇ ਵਾਲਾ, ਦੇਖ ਸਕਦੇ ਹੋ ਨਾ ਸਿਲਾਈ ਤੱਕ ਆਹ ਵਾਲਾ ਕੱਪੜਾ ਹੈਗਾ ਆਪਣਾ। ਇਸ ਤਰੀਕੇ ਨਾਲ ਤੁਸੀਂ ਵੀ ਵਲ ਪਾਉਣੇ ਹੈਗੇ ਜਿਹੜੇ। ਇਸ ਤੋਂ ਬਾਅਦ ਦੇਖੋ ਆਪਾਂ ਇੱਧਰਲਾ ਵਲ ਪਾਵਾਂਗੇ, ਇਹ ਵੀ ਆਪਾਂ ਆਪਦੇ ਹਿਸਾਬ ਨਾਲ ਹੀ ਪਾ ਲਾਂਗੇ। ਤੁਸੀਂ ਚਾਹੋ ਤਾਂ ਨਿਸ਼ਾਨ ਵੀ ਲਗਾ ਸਕਦੇ ਹੋਗੇ। ਦੇਖੋ ਸਿੰਪਲ ਇੱਕੋ ਜਿਹੇ ਦੇ ਵਲ ਪੈ ਗਏ ਨਾ ਦੋਨੋਂ। ਤੇ ਆਹ ਕੱਪੜਾ ਵੀ ਦੇਖੋ ਆਪਣਾ ਸਿਲਾਈ ਤੱਕ ਮਿਲਦਾ ਗਾ। ਇਹਨਾਂ ਵਲਾਂ ਨੂੰ ਪੱਕਾ ਕਰ ਦੇਵਾਂਗੇ ਆਪਾਂ, ਪੱਕਾ ਜ਼ਰੂਰ ਕਰਨਾ ਗਾ, ਅੱਗੇ ਤੋਂ ਵੀ ਕਰਨਾ ਤੇ ਪਿੱਛੋਂ ਤੋਂ ਵੀ ਕਰਨਾ, ਤਾਂ ਕਿ ਆਪਣੀ ਸਿਲਾਈ ਵਗੈਰਾ ਬਾਅਦ ਦੇ ਵਿੱਚ ਨਾ ਉਧੜੇ। ਬੈਕ ਵਲ ਪੈ ਗਏ ਆਪਣੇ। ਇਸ ਤੋਂ ਬਾਅਦ ਦੇਖੋ ਆਪਣੇ ਬੈਲਟ ਤਿਆਰ ਕਰ ਲੈਣੀ ਆ। ਬੈਲਟ ਆਪਣੇ ਤਿਆਰ ਕਰ ਲਈ ਤਾਂ ਕਿ ਵੀਡੀਓ ਵੱਡੀ ਨਾ ਬਣੇ। ਆਪਣੇ ਪੂਰੀ ਸਲਵਾਰ ਦੀ ਵੀਡੀਓ ਹੀ ਪਾਈ ਹੋਈ ਹੈ ਪਹਿਲਾਂ, ਤੁਸੀਂ ਚਾਹੋ ਤਾਂ ਉੱਥੇ ਜਾ ਕੇ ਦੇਖ ਸਕਦੇ ਹੋ, ਪੂਰੀ ਵੀਡੀਓ ਪਾਈ ਹੋਈ ਹੈਗੀ। ਇਸ ਤੋਂ ਬਾਅਦ ਦੇਖੋ ਆਪਣੇ ਬੈਲਟ ਦੀ ਜਿਹੜੀ ਲੰਬਾਈ ਦੇਖ ਲੈਣੀ ਹੈ ਵੀ ਕਿੰਨੇ ਇੰਚ ਤਿਆਰ ਹੋਈ ਹੈ ਆਪਣੀ ਬੈਲਟ। ਵੈਸੇ ਤਾਂ ਆਪਾਂ ਉਨੀ ਤਿਆਰ ਕਰਾਂਗੇ ਨਾਪ ਦੇ ਹਿਸਾਬ ਨਾਲ, ਫਿਰ ਵੀ ਤੁਸੀਂ ਨਾ ਜਦੋਂ ਆਪਾਂ ਨਵੀਂ ਬੈਲਟ ਤਿਆਰ ਕਰਦੇ ਆ ਉਹਦੀ ਲੰਬਾਈ ਜ਼ਰੂਰ ਦੇਖੋ ਵੀ ਸਹੀ ਉਨੀ ਬਣੀ ਹੈ ਜਾਂ ਨਹੀਂ ਬਣੀ। ਦੇਖੋ ਇਹਦੀ ਲੰਬਾਈ ਹੈ ਜਿਹੜੀ 23 ਪੁਆਇੰਟ ਤੋਂ 2 ਡੰਡੇ ਉੱਪਰ ਹੈਗੀ, ਇੰਨੀ ਹੈਗੀ ਲੰਬਾਈ। ਹੁਣ ਆਪਾਂ ਨੇ ਕੀ ਕਰਨਾ, ਇਹਦਾ ਅੱਧ ਕਰ ਲੈਣਾ। ਜਿੰਨੀ ਬੈਲਟ ਦੀ ਲੰਬਾਈ ਆਈ ਆ ਤੁਹਾਡੇ ਲਵੇ ਕਿਸੇ ਵੀ ਸਾਈਜ਼ ਦੀ, ਉਹਦਾ ਆਪਾਂ ਨੇ ਅੱਧ ਕਰ ਲੈਣਾ ਇਸ ਤਰੀਕੇ ਨਾਲ। ਆਪਣੇ ਲਵੇ ਲੰਬਾਈ ਹੈਗੀ ਜਿਹੜੀ 23, 23 ਤੋਂ 2 ਡੰਡੇ ਉੱਪਰ ਹੈਗੇ। ਆਪਾਂ ਨੇ ਇੱਦਾਂ ਹੀ ਇੰਚੀ ਟੇਪ ਮੋੜ ਕੇ ਫੋਲਡ ਕਰਕੇ ਜਿਹੜਾ ਇਹਦਾ ਅੱਧਾ ਕਰ ਲੈਣਾ। ਇੱਥੇ ਤੱਕ ਆਪਣਾ ਅੱਧਾ ਆ ਗਿਆ ਨਾ, 11.5 ਤੋਂ ਇੱਕ ਡੰਡਾ ਉੱਪਰ ਆ ਗਿਆ। ਦੇਖੋ ਇੱਥੇ ਤੱਕ ਇਹ ਜਿਹੜਾ ਆਪਣਾ ਅੱਧਾ ਹੈਗਾ ਆ ਗਿਆ। ਇਸ ਤੋਂ ਬਾਅਦ ਕੀ ਕਰਨਾ, ਆਪਾਂ ਨੇ ਬੈਲਟ ਸਾਈਡ ਤੇ ਰੱਖ ਦੇਵਾਂਗੇ। ਇਸ ਤੋਂ ਬਾਅਦ ਜਿਹੜੇ ਆਪਣੇ ਆ ਬੈਕ ਵਲ ਪਾਏ ਆ, ਇੱਥੋਂ ਐਵੇਂ ਸੈਂਟਰ ਦੇ ਵਿੱਚ ਫੜਨੇ ਆ, ਚੱਕਣੇ ਹੈਗੇ, ਇਹਨੂੰ ਇੱਦਾਂ ਫੋਲਡ ਕਰ ਲਵਾਂਗੇ। ਦੇਖੋ ਬੈਕ ਕੁੰਦੇ ਆ ਜਿਹੜੇ ਆਪਣੇ ਇਕੱਠੇ ਹੋ ਜਾਣਗੇ ਇਸ ਤਰੀਕੇ ਨਾਲ। ਦੋਨੇ ਵਲ ਆ ਜਿਹੜੇ ਆਪਣੇ ਇੱਥੋਂ ਇਕੱਠੇ ਕਰ ਲੈਣੇ ਆ ਚੰਗੀ ਤਰ੍ਹਾਂ। ਸਿਲਾਈ ਆ ਜਿਹੜੀ ਸੈਂਟਰ ਦੇ ਵਿੱਚ ਰਹਿਣੀ ਚਾਹੀਦੀ ਆਪਣੀ, ਤੇ ਇਹਨਾਂ ਦੋਨਾਂ ਲੜਾਂ ਨੂੰ ਫੜ ਲੈਣਾ। ਹੁਣ ਜਿੰਨਾ ਆਪਣਾ ਬੈਲਟ ਦਾ ਅੱਧਾ ਆਇਆ ਹੈਗਾ, ਇਹ ਵਲ ਪਾਉਣ ਦਾ ਤਰੀਕਾ ਹੈਗਾ ਵੀ ਇੱਥੇ ਤੱਕ ਆਪਣੇ ਵਲ ਆ ਜਿਹੜੇ ਪੈ ਜਾਂਦੇ ਨੇ, ਬੈਕ ਪਿੱਛੋਂ ਰਹਿ ਜਾਂਦੇ ਹੁੰਦੇ ਹੈਗੇ, ਵੀ ਇੰਨੇ ਏਰੀਏ 'ਚ ਆਪਣੇ ਵਲ ਨਹੀਂ ਪਾਉਣੇ। ਦੇਖੋ, ਜਿੰਨਾ ਅੱਧਾ ਅਸੀਂ ਆਪਣੇ ਉੱਥੇ ਨਿਸ਼ਾਨ ਲਗਾ ਕੇ ਕੱਟ ਲਗਾ ਦਾਂਗੇ ਇੱਥੇ, ਔਰ ਇੱਦਾਂ ਹੀ ਲਗਾ ਦੇਵਾਂਗੇ। ਦੇਖੋ, ਬਿਲਕੁਲ ਸਹੀ ਜਿਹੜੇ ਕੱਟ ਲਗਾ ਲਏ। ਤੁਸੀਂ ਜੇ ਬਿਗਨਰ ਹੋ ਤਾਂ ਨਿਸ਼ਾਨੀ ਲਾਓ ਪਹਿਲਾਂ ਇਸ ਤਰੀਕੇ ਨਾਲ ਸੈੱਟ ਕਰਕੇ ਚੰਗੀ ਤਰ੍ਹਾਂ ਧਰ ਕੇ। ਦੇਖੋ, ਬਿਲਕੁਲ ਸਹੀ ਕੱਟ ਲਗਾਇਆ ਨਾ ਆਪਾਂ ਨੇ। ਇਸ ਤਰੀਕੇ ਨਾਲ ਪਹਿਲਾਂ ਨਿਸ਼ਾਨੀ ਲਗਾ ਲਓ, ਫਿਰ ਦੋਨੇ ਪੱਲੇ ਫੜ ਕੇ ਜਿਹੜੇ ਕੱਟ ਲਗਾ ਲੈਣੇ ਦੋਨੇ ਪੀਸਾਂ ਤੇ। ਦੇਖੋ, ਕੱਟ ਆ ਜਿਹੜੇ ਆਪਣੇ ਲੱਗ ਗਏ। ਇਸ ਤੋਂ ਬਾਅਦ ਦੇਖੋ ਕੀ ਕਰਨਾ ਆਪਾਂ ਨੇ। ਜਿਹੜੇ ਆਪਣੇ ਆਹ ਗੋਡੇ ਜੜੇ ਹੈਗੇ ਨਾ, ਸਲਵਾਰ ਦੇ ਗੋਡੇ, ਸਲਵਾਰ ਵੀ ਕਹਿ ਦਿੰਦੇ ਆ, ਗੋਡੇ ਵੀ ਕਹਿ ਦਿੰਦੇ ਆ, ਪੱਟ ਵੀ ਕਹਿ ਦਿੰਦੇ ਹੈਗੇ। ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਕਿੰਨੀ ਕੀ ਕਹਿੰਦੇ ਆ। ਆਪਾਂ ਨੇ ਉਹਨਾਂ ਦਾ ਸੈਂਟਰ ਕਰ ਲੈਣਾ ਇਸ ਤਰੀਕੇ ਨਾਲ, ਸਿਲਾਈ ਨਾਲ ਸਿਲਾਈ ਮਿਲਾ ਲੈਣੀ ਹੈਗੀ ਤੇ ਇਹਦਾ ਆਪਾਂ ਨੇ ਇੱਥੇ ਕੱਟ ਆ ਜਿਹੜਾ ਲਗਾ ਲੈਣਾ ਸੈਂਟਰ ਕਰਕੇ। ਇਹ ਆਪਣਾ ਵਿਚਾਲਲਾ ਵਲ ਰਹੂਗਾ ਸਲਵਾਰ ਦਾ। ਇਹਦੇ ਨਾਲ ਸਲਵਾਰ ਆਪਣੀ ਇੱਧਰ ਉੱਧਰ ਨਹੀਂ ਘੁੰਮਦੀ ਜੇ ਆਪਣਾ ਵਲ ਸਹੀ ਪਾਵਾਂਗੇ। ਆਪਾਂ ਜਿਹੜਾ ਵਲ ਚੱਕਾਂਗੇ, ਇੱਥੋਂ ਚੱਕਾਂਗੇ। ਦੇਖੋ, ਜਦੋਂ ਆਪਾਂ ਵਲ ਪਾਉਣ ਲੱਗੇ ਗੋਡਿਆਂ ਵਾਲਾ, ਅੱਗੇ ਪੂਰੀ ਵੀਡੀਓ ਦੇਖ ਕੇ ਤੁਹਾਨੂੰ ਜ਼ਰੂਰ ਸਮਝ 'ਚ ਆ ਜਾਊਗਾ। ਆਪਾਂ ਤੁਹਾਨੂੰ ਬਿਲਕੁਲ ਡਿਟੇਲ ਦੇ ਵਿੱਚ ਸਮਝਾਵਾਂਗੇ ਤਾਂ ਕਿ ਚੰਗੀ ਤਰ੍ਹਾਂ ਸਮਝ ਆ ਸਕੇ। ਇਸ ਤੋਂ ਬਾਅਦ ਦੇਖੋ, ਦੂਜੀ ਸਾਈਡ ਵਾਲੇ ਵਲ ਵੀ ਜਿਹੜੇ ਆਪਾਂ ਨੇ ਆਹ ਗੋਡੇ ਪਾਏ ਨੇ, ਉਹਨੂੰ ਵੀ ਆਪਾਂ ਇਦਾਂ ਹੀ ਸੈਂਟਰ ਕਰਕੇ ਜਿਹੜਾ ਇੱਕ ਕੱਟ ਲਗਾ ਲਵਾਂਗੇ। ਬਸ ਆਹ ਕੰਮ ਜ਼ਰੂਰ ਕਰਿਓ ਵਲ ਪਾਉਣ ਤੋਂ ਪਹਿਲਾਂ, ਫਿਰ ਤੁਹਾਡੀ ਸਲਵਾਰ ਆ ਜਿਹੜੀ ਨਾ ਤਾਂ ਘੁੰਮੇ ਕਦੇ, ਨਾ ਇੱਧਰ ਉੱਧਰ ਜਾਵੇ, ਪੂਰੀ ਵਧੀਆ ਫਿਨਿਸ਼ਿੰਗ ਨਾਲ ਸਲਵਾਰ ਆ ਜਿਹੜੀ ਰੈਡੀ ਹੋਊਗੀ। ਦੇਖੋ ਜੀ, ਜਿਹੜਾ ਆਪਣੇ ਇੱਕ ਆਸਣ ਰਹਿ ਗਿਆ ਸੀ, ਆਪਣੀ ਝੋਲੀ ਰਹਿ ਗਈ ਸੀ, ਝੋਲੀ ਕਹਿੰਦੇ ਸਾਡੇ ਕਿੰਨੀ ਪੰਜਾਬੀ 'ਚ। ਆਸਣ ਜਿਹੜਾ ਆਪਣੇ ਲੈ ਲੈਣਾ ਗਾ। ਆ ਦੇਖੋ, ਆਸਣ ਆ ਨਾ ਆਪਣਾ ਆਹ, ਇਸ ਤਰੀਕੇ ਨਾਲ ਇਹ ਆਪਣਾ ਆਸਣ ਹੈਗਾ। ਨੀਚੇ ਵਾਲੀ ਸਿਲਾਈ ਹੋ ਗਈ, ਇੱਧਰੋਂ ਉੱਪਰੋਂ ਬੈਲਟ ਜਿੱਧਰਲੀ ਸਾਈਡ ਜੜੂਗੀ ਉਹ ਵਾਲਾ ਹੋ ਗਿਆ ਇਸ ਤਰੀਕੇ ਨਾਲ। ਹੁਣ ਆਪਣੇ ਵਲ ਕਿਵੇਂ ਪਾਉਣੇ ਸ਼ੁਰੂ ਕਰਨੇ ਆ, ਸਾਰਿਆਂ ਨਾਲੋਂ ਪਹਿਲਾਂ ਤਾਂ ਇੱਥੋਂ ਧਿਆਨ ਦੇਵੋ ਤੁਸੀਂ ਨੇ ਕਿੰਨਾ ਗੈਪ ਰੱਖਣਾ ਗਾ। ਦੇਖੋ, ਇੱਥੋਂ ਨੇ ਗੈਪ ਨਾ ਆਪਾਂ ਨੇ 2 ਇੰਚ ਦਾ ਰੱਖਾਂਗੇ ਦੋਨੇ ਸਾਈਡ। 2 ਇੰਚ ਤੋਂ ਜ਼ਿਆਦਾ ਨਾ ਰੱਖਿਓ, ਥੋੜ੍ਹਾ ਜਿਹਾ ਘੱਟ ਰਹਿ ਜੂ ਤਾਂ ਕੋਈ ਗੱਲ ਨਹੀਂ, ਬਟ 2 ਇੰਚ ਤੋਂ ਜ਼ਿਆਦਾ ਗੈਪ ਜਿਹੜਾ ਨਾ ਰੱਖਿਓ। ਇਸ ਤਰੀਕੇ ਨਾਲ ਇੱਥੇ ਆਪਾਂ ਮਸ਼ੀਨ ਦਾ ਪੈਰ ਆ ਜਿਹੜਾ ਰੱਖ ਲਵਾਂਗੇ। ਦੇਖੋ, ਬਿਲਕੁਲ ਸੂਈ ਦੀ ਸੇਧ ਤੇ ਦੇਖੋ, ਜਿੱਥੇ ਆਪਣੀ ਨਿਸ਼ਾਨੀ ਆ ਉੱਥੇ ਰੱਖਿਆ ਹੈਗਾ ਪੈਰ। ਇਸ ਤੋਂ ਬਾਅਦ ਦੇਖੋ ਧਿਆਨ ਨਾਲ, ਆਪਾਂ ਨੂੰ ਕੋਈ ਐਂਚੀ ਟੇਪ ਨਾਲ ਮਿਣਨ ਦੀ ਲੋੜ ਨਹੀਂ ਵੀ ਕਿੰਨਾ ਵਲ ਪਾਉਣਾ, ਕਿੰਨਾ ਨਹੀਂ ਪਾਉਣਾ। ਆਪਣੇ ਜਿਹੜਾ ਮਸ਼ੀਨ ਦਾ ਦੇਖੋ ਆਹ ਵਾਲਾ ਅੱਧ ਹੋ ਜਾਂਦਾ, ਮਸ਼ੀਨ ਯਾਨੀ ਕਿ ਆਪਣੀ ਖਤਮ ਹੋ ਜਾਂਦੀ ਹੈ। ਇੱਥੋਂ ਜਿਹੜੇ ਸਾਰੇ ਵਲ ਨੇ ਆਪਣੇ ਇੱਥੋਂ ਚੱਕ ਕੇ ਪਾਉਣੇ ਹੈਗੇ। ਇਸ ਤਰੀਕੇ ਨਾਲ ਵਲ ਚੱਕਾਂਗੇ ਆਪਾਂ, ਦੇਖੋ, ਤੇ ਵਲ ਆਪਣੇ ਜਿਹੜੇ ਪਾਉਣੇ ਸ਼ੁਰੂ ਕਰਾਂਗੇ। ਤੁਸੀਂ ਵਲ ਇੱਥੇ ਸੰਘਣੇ ਵੀ ਪਾ ਸਕਦੇ ਹੋ, ਥੋੜ੍ਹੇ ਸਿੱਧੇ ਵੀ ਪਾ ਸਕਦੇ ਹੋ, ਇੱਥੋਂ ਦਾ ਗੈਪ ਜਿਹੜਾ ਵਧਾ ਘਟਾ ਸਕਦੇ ਹੋਗੇ। ਇਸ ਤਰੀਕੇ ਨਾਲ ਥੋੜ੍ਹੀ ਜਿਹੀ ਆਪਾਂ ਮਸ਼ੀਨ ਚਲਾਵਾਂਗੇ, ਫਿਰ ਆਪਾਂ ਇਸੇ ਜਗ੍ਹਾ ਤੋਂ ਵਲ ਚੱਕਾਂਗੇ ਤੇ ਫਿਰ ਪਾਵਾਂਗੇ।
ਅੱਗੇ ਤੋਂ ਕੱਪੜਾ ਬਿਲਕੁਲ ਸੈੱਟ ਕਰ ਲਵਾਂਗੇ। ਇੱਥੋਂ ਵਲ ਚੱਕਣੇ ਆ, ਇੱਧਰੋਂ ਨਾ ਆਪਣੇ ਹੱਥ ਨਾਲ ਆਏ ਬਸ ਇੱਥੋਂ ਦੂਰੋਂ ਚੱਕਣੇ ਹੈਗੇ, ਸਿੱਧਾ ਮਤਲਬ ਸੇਧ ਤੇ ਰਹੇ ਵਲ। ਨੀਚੇ ਤੋਂ ਵੀ ਧਿਆਨ ਰੱਖਣਾ ਵੀ ਆਪਣਾ ਕੋਈ ਵੀ ਵਲ ਜਿਹੜਾ ਛੁੱਟੇ ਨਾ, ਬਿਲਕੁਲ ਪ੍ਰੋਪਰ ਉੱਪਰ ਆਉਂਦਾ ਰਹੇ। ਬਸ ਕੁਛ ਕੁ ਗੱਲਾਂ ਦਾ ਧਿਆਨ ਰੱਖਣ ਨਾਲ ਸਲਵਾਰ ਆ ਜਿਹੜੀ ਆਪਣੀ ਬਿਲਕੁਲ ਸਹੀ ਬਣਦੀ ਹੈਗੀ। ਇੱਦਾਂ ਆਪਾਂ ਸਿੰਗਲ ਸਿੰਗਲ ਆ ਜਿਹੜਾ ਵਲ ਪਾਵਾਂਗੇ। ਜੇ ਆਪਾਂ ਇਕੱਠੇ ਵਲ ਪਾਉਣੇ ਆ ਤਾਂ ਥੋੜ੍ਹਾ ਜਿਹਾ ਆਪਾਂ ਇੱਥੋਂ ਗੈਪ ਵਧਾ ਦਾਂਗੇ ਤਾਂ ਕਿ ਇੱਥੇ ਸਿਲਾਈ ਦਾ ਆ ਜਾਊਗਾ। ਇੱਥੋਂ ਆਪਾਂ ਥੋੜ੍ਹਾ ਜਿਹਾ ਗੈਪ ਪਾ ਕੇ ਛੱਡ ਦੇਵਾਂਗੇ। ਇਸ ਤਰੀਕੇ ਨਾਲ ਦੋ ਦੋ ਵਲ ਵੀ ਆਪਾਂ ਇਕੱਠੇ ਪਾ ਸਕਦੇ ਹੈਗੇ। ਹੁਣ ਇੱਥੋਂ ਧਿਆਨ ਦੇਣ ਦੀ ਗੱਲ ਆ, ਆਪਣੇ ਗੋਡਿਆਂ ਵਾਲੀ ਜਿਹੜੀ ਸਿਲਾਈ ਹੈਗੀ ਆ ਗਈ। ਦੇਖੋ, ਆਪਣੀ ਨਾ ਗੋਡਿਆਂ ਵਾਲੀ ਸਿਲਾਈ ਆ ਗਈ। ਦੇਖੋ, ਇੱਕ ਵਲ ਤਾਂ ਆਪਣਾ ਇੱਥੋਂ ਪੈ ਰਿਹਾ ਹੈਗਾ, ਆਪਾਂ ਇੱਥੋਂ ਪਾ ਹੀ ਲੈਂਦੇ ਹੈਗੇ। ਤੁਸੀਂ ਹੁਣ ਧਿਆਨ ਦਿਓ, ਦੇਖੋ ਵਲ ਜਿਹੜਾ ਆਪਣਾ ਬਿਲਕੁਲ ਸੈਂਟਰ 'ਚ ਆ ਗਿਆ, ਆ ਗਿਆ ਨਾ ਆਪਣੇ ਆਪ ਹੀ। ਆਪਾਂ ਇੱਥੋਂ ਵਲ ਚੱਕ ਕੇ ਪਾ ਰਹੇ ਹੈਗੇ। ਆਹ ਆਪਣਾ ਕੱਟ ਆ ਜਿਹੜਾ ਇਸੇ ਜਗ੍ਹਾ 'ਤੇ ਆ ਗਿਆ। ਦੇਖੋ, ਆਪਣਾ ਕੱਟ ਆ ਜਿਹੜਾ ਇਸੇ ਜਗ੍ਹਾ 'ਤੇ ਆ ਗਿਆ। ਆਪਾਂ ਨੇ ਵਲ ਇੱਥੋਂ ਹੀ ਚੱਕਣਾ। ਜੇ ਆਪਣਾ ਕੱਟ ਇੱਥੇ ਵੀ ਆਉਂਦਾ, ਮਤਲਬ ਇੱਥੇ ਦੋ ਵਲ ਨਹੀਂ ਪੈ ਰਹੇ ਸੀ, ਤਾਂ ਆਪਾਂ ਨੇ ਵਲ ਆ ਜਿਹੜਾ ਇੱਥੋਂ ਚੱਕਣਾ ਸੀ ਜਿੱਥੇ ਆਪਣਾ ਕੱਟ ਲੱਗਿਆ ਸੀ। ਇਹ ਆਪਣਾ ਵਿਚਾਲੜਲਾ ਵਲ ਹੁੰਦਾ ਮੇਨ। ਜਦੋਂ ਇਹ ਵਲ ਇੱਧਰ ਉੱਧਰ, ਜੇ ਆਪਾਂ ਕੱਪੜਾ ਇੱਥੋਂ ਚੱਕ ਦਾਂਗੇ, ਇਹ ਸਲਵਾਰ ਆ ਜਿਹੜੀ ਆਪਣੀ ਘੁੰਮੂਗੀ। ਹੁਣ ਆਪਾਂ ਜਿੱਥੇ ਕੱਟ ਲਗਾਇਆ ਹੋਇਆ ਉੱਥੋਂ ਹੀ ਵਲ ਚੱਕਣਾ। ਜੇ ਆਪਣਾ ਕੱਟ ਇੱਧਰ ਜਾਂ ਇੱਧਰ ਰਹਿ ਜਾਂਦਾ, ਆਪਣੇ ਵਲ ਆ ਜਿਹੜਾ ਇੱਥੋਂ ਪਾਉਣਾ ਸੀ। ਇੱਥੋਂ ਆਪਾਂ ਅੱਗੇ ਤੋਂ ਥੋੜ੍ਹਾ ਜਿਹਾ ਘਟਾ ਦਿੰਦੇ, ਥੋੜ੍ਹਾ ਜਿਹਾ ਆਪਦੇ ਹਿਸਾਬ ਨਾਲ ਐਡਜਸਟਮੈਂਟ ਕਰਨੀ ਪੈਂਦੀ ਹੈ, ਪਰ ਆਹ ਜਿਹੜਾ ਸੈਂਟਰ ਦੇ ਵਿੱਚ ਜਿਹੜਾ ਕੱਟ ਆਪਣਾ ਆਉਣਾ ਚਾਹੀਦਾ ਗਾ। ਇਸ ਤਰੀਕੇ ਨਾਲ ਮਤਲਬ ਫੜ ਕੇ ਜਿਹੜਾ ਵਲ ਆ ਇਹ ਪਾਉਣਾ ਗਾ, ਕੱਟ ਫੜ ਕੇ। I hope ਕਿ ਤੁਹਾਨੂੰ ਮੇਰਾ ਕਹਿਣ ਦਾ ਤਰੀਕਾ ਸਮਝ ਆ ਗਿਆ ਹੋਊਗਾ। ਜੇ ਸਮਝ ਆ ਗਿਆ ਤਾਂ ਪਲੀਜ਼ ਕਮੈਂਟ ਕਰਕੇ ਯੈਸ ਲਿਖ ਦਿਓ ਵੀ ਆਪਾਂ ਨੂੰ ਤਰੀਕਾ ਜਿਹੜਾ ਸਮਝ ਆ ਗਿਆ। ਦੇਖੋ, ਅੱਗੇ ਤੋਂ ਫਿਰ ਆਪਣੇ ਵਲ ਆ ਜਿਹੜੇ ਉਸੇ ਤਰੀਕੇ ਨਾਲ ਪਾਉਣੇ ਸ਼ੁਰੂ ਕਰ ਦੇਵਾਂਗੇ। ਇਸ ਤੋਂ ਬਾਅਦ ਦੇਖੋ ਬੈਕ ਕੱਟ ਆਊਗਾ ਜਿਹੜਾ ਆਪਣੇ ਪਿੱਛੇ ਝੋਲੀ ਫੜ ਕੇ ਲਗਾਇਆ ਸੀ, ਉਹਦਾ ਵੀ ਤੁਹਾਨੂੰ ਦੱਸ ਦਿਆਂਗੇ। ਫਿਲਹਾਲ ਆਪਾਂ ਜਿੰਨਾ ਚਿਰ ਆਉਂਦਾ ਨਹੀਂ, ਓਨਾ ਚਿਰ ਆਪਾਂ ਵਲ ਆ ਜਿਹੜੇ ਪਾਉਣੇ ਸ਼ੁਰੂ ਕਰ ਦਿਆਂਗੇ, ਕੰਟੀਨਿਊ ਰੱਖਾਂਗੇ। ਲਓ ਜੀ, ਆਪਣਾ ਵਲ ਵੀ ਜਿਹੜਾ ਸੈਂਟਰ ਆਹ ਕੱਟ ਆ ਜਿਹੜਾ ਆਪਣਾ ਦਿਖਾਈ ਦੇ ਰਿਹਾ ਹੈਗਾ। ਆਪਾਂ ਇੱਕ ਵਲ ਹੋਰ ਪਾ ਦਿੰਨੇ ਹੈਗੇ।
ਬਸ ਜਿੱਥੇ ਤੱਕ ਆਪਣਾ ਕੱਟ ਆ ਗਿਆ, ਉੱਥੇ ਤੱਕ ਹੀ ਜਿਹੜੇ ਵਲ ਨੇ ਪਾਉਣੇ ਨੇ। ਇਹ ਆਪਣਾ ਵਿੱਚ ਨਹੀਂ ਦੇਣਾ ਹੈਗਾ ਜਿਹੜਾ ਝੋਲੀ ਵਾਲਾ ਕੱਟ ਹੈਗਾ, ਠੀਕ ਹੈ ਨਾ? ਇਸ ਗੱਲ ਦਾ ਧਿਆਨ ਰੱਖਣਾ। ਇਹ ਜਦੋਂ ਆਪਣੇ ਬੈਲਟ ਜੜੀ ਨਾ, ਉਦੋਂ ਆਪਾਂ ਇੱਕ ਵਲ ਉਧੇੜ ਵੀ ਸਕਦੇ ਆਂਗੇ, ਪਾ ਵੀ ਸਕਦੇ ਆਂਗੇ, ਜੇ ਬੈਲਟ ਦਾ ਕੱਪੜਾ ਘੱਟ ਵੱਧ ਹੁੰਦਾ ਹੋਇਆ। ਅੱਗੇ ਜ਼ਰੂਰ ਦੇਖਿਓ ਪੂਰੀ ਵੀਡੀਓ, ਤੁਹਾਨੂੰ ਜ਼ਰੂਰ ਸਮਝ ਆਊਗਾ ਕਿਵੇਂ ਆਪਾਂ ਜਿਹੜੇ ਵਲ ਪਾਉਣੇ। ਇਸੇ ਤਰੀਕੇ ਨਾਲ ਆਪਾਂ ਦੂਜੀ ਸਾਈਡ ਤੇ ਵਲ ਜਿਹੜੇ ਪਾ ਲੈਣੇ ਹੈਗੇ। ਲੋ ਜੀ, ਆਪਣੇ ਵਲ ਜਿਹੜੇ ਪੈ ਗਏ, ਦੇਖੋ ਇਸ ਤਰੀਕੇ ਨਾਲ। ਇਸ ਤੋਂ ਬਾਅਦ ਬੈਲਟ ਜੜਦੇ ਆਪਾਂ। ਬੈਲਟ ਦੇਖੋ ਕਿਵੇਂ ਜੜਨੀ ਆ। ਇਸ ਤਰੀਕੇ ਨਾਲ ਬੈਲਟ ਦੀ ਦੇਖੋ ਸਿੱਧੀ ਸਾਈਡ ਆਪਾਂ ਨੇ ਅੰਦਰਲੀ ਸਾਈਡ ਕਰ ਲਈ ਤੇ ਇੱਧਰੋਂ ਸਲਵਾਰ ਦੀ ਸਿੱਧੀ ਸਾਈਡ ਹੈਗੀ। ਆਪਾਂ ਨੇ ਚੰਗੀ ਤਰ੍ਹਾਂ ਜਿਹੜੀ ਆ ਸਿਲਾਈ ਹੈਗੀ ਦੋਨੇ ਆਪਸ ਦੇ ਵਿੱਚ ਜੁਆਇੰਟ ਕਰਕੇ ਫੇਰ ਸਿਲਾਈ ਹੈ ਜਿਹੜੀ ਲਗਾਉਣੀ ਸ਼ੁਰੂ ਕਰਤੀ ਹੈ। ਇਸ ਤਰੀਕੇ ਨਾਲ ਦੇਖੋ। ਇਸ ਤੋਂ ਬਾਅਦ ਦੇਖੋ ਸੈੱਟ ਕਰਦੇ ਹੋਏ ਬੈਲਟ ਆ ਜਿਹੜੀ, ਨਾਲ ਬੈਲਟ ਜੜਨੀ ਹੈ, ਨਾਲੇ ਸਲਵਾਰ ਜੜਨੀ ਹੈ। ਨੀਚੇ ਤੋਂ ਧਿਆਨ ਰੱਖਣਾ ਕਿ ਆਪਣੇ ਆਹ ਵਲ ਇਕੱਠੇ ਨਾ ਹੋ ਜਾਣ ਤੇ ਕੱਪੜਾ ਜਿਹੜਾ। ਹੁਣ ਇੱਥੋਂ ਧਿਆਨ ਨਾਲ ਦੇਖਿਓ ਪੂਰੀ ਵੀਡੀਓ। ਦੇਖੋ ਜੀ, ਆਪਣਾ ਲਾਸਟ ਵਲ ਆ ਗਿਆ, ਇੱਥੇ ਆਪਾਂ ਨੇ ਰੋਕ ਲੈਣੀ ਹੈ ਮਸ਼ੀਨ ਆਪਣੀ। ਇਸ ਤੋਂ ਬਾਅਦ ਆਪਾਂ ਨਾ ਆਸਣ ਮਿਲਾ ਕੇ ਦੇਖਾਂਗੇ ਵੀ ਆਪਣਾ ਆਸਣ ਆ ਜਿਹੜਾ ਸਹੀ ਆ ਕਿ ਨਹੀਂ। ਸਾਰੇ ਸਲਵਾਰ ਆਪਾਂ ਨੇ ਦੇਖੋ ਵਿੱਚ ਦੀ ਕ੍ਰਾਸ ਕਰਤੀ ਬੈਲਟ ਦੇ। ਇੱਥੋਂ ਦੇਖੋ ਇਸ ਤਰੀਕੇ ਨਾਲ ਆਪਾਂ ਨੇ ਆਸਣ ਆ ਜਿਹੜਾ ਫੜ ਲੈਣਾ। ਦੇਖੋ ਆਹ ਪਿਛਲੇ ਆਸਣ ਦੀ ਸਿਲਾਈ ਹੋ ਗਈ, ਆਹ ਆਪਣੀ ਬੈਲਟ ਦੀ ਸਿਲਾਈ ਹੋ ਗਈ। ਤੇ ਇਹਨੂੰ ਖਿੱਚ ਕੇ ਦੇਖਾਂਗੇ ਵੀ ਆਪਣੀ ਬੈਲਟ ਆ ਜਿਹੜੀ ਸਹੀ ਜੜ ਰਹੀ ਹੈ ਜਾਂ ਨਹੀਂ ਜੜ ਰਹੀ। ਦੇਖੋ ਬੈਲਟ ਦਾ ਕੱਪੜਾ ਥੋੜ੍ਹਾ ਜਿਹਾ ਢਿੱਲਾ ਰਹਿ ਰਿਹਾ, ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਇੱਕ ਵਲ ਆਪਾਂ ਉਧੇੜ ਵੀ ਸਕਦੇ ਹਾਂ, ਪਾ ਵੀ ਸਕਦੇ ਹਾਂ। ਹੁਣ ਆਪਾਂ ਇੱਥੇ ਨਾ ਲਾਸਟ ਵਾਲਾ ਵਲ ਜਿਹੜਾ ਉਧੇੜ ਦੇਵਾਂਗੇ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਤੁਸੀਂ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਿਓ। ਆਪਣੀਆਂ ਸਾਰੀਆਂ ਸਲਵਾਰਾਂ ਇਸੇ ਤਰੀਕੇ ਨਾਲ ਹੀ ਬਣਾਉਣੇ ਆ, ਕਦੇ ਵੀ ਨਾ ਤਾਂ ਸਲਵਾਰ ਘੁੰਮੀ ਆ, ਨਾ ਕਿਸੇ ਦਾ ਲਾਂਭਾ ਆਇਆ ਹੈਗਾ ਅੱਜ ਤੱਕ।
ਦੇਖੋ, ਇੱਥੋਂ ਦੁਬਾਰਾ ਹੁਣ ਵਾਲ ਉਧੇੜਤਾ ਆਪਾਂ ਨੇ ਇੱਕ, ਇਹਨੂੰ ਚੰਗੀ ਤਰ੍ਹਾਂ ਇੱਥੋਂ ਫੜ ਕੇ ਸਿਲਾਈ ਚੰਗੀ ਤਰ੍ਹਾਂ ਖਿੱਚ ਕੇ ਫਿਰ ਦੇਖਾਂਗੇ ਵੀ ਆਪਣੀ ਸੈੱਟ ਆਉਂਦੀ ਹੈ ਨਾ। ਦੇਖ ਸਕਦੇ ਤੁਸੀਂ ਹੁਣ ਆਪਣੀ ਬੈਲਟ ਹੈ ਜਿਹੜੀ ਜਮਾ ਸੈੱਟ ਬੈਠੀ ਹੈਗੀ। ਇੱਧਰ ਆਪਣੇ ਵਾਲਾ ਖਿੱਚ ਰੱਖਿਆ, ਦੇਖੋ ਇਸ ਤਰੀਕੇ ਨਾਲ। I hope ਕਿ ਤੁਹਾਨੂੰ ਸਮਝ ਆ ਰਿਹਾ ਹੋ। ਤੇ ਹੁਣ ਆਪਣੀ ਸਿਲਾਈ ਹੈ ਜਿਹੜੀ ਕੰਟੀਨਿਊ ਕਰਾਂਗੇ, ਲਗਾਉਣੀ ਸਟਾਰਟ ਕਰਾਂਗੇ। ਉਧਰਲੀ ਸਾਈਡ ਵੀ ਆਪਣਾ ਇੱਕ ਵਾਲਾ ਜਿਹੜਾ ਉਧੜੂਗਾ, ਆਪਾਂ ਨੂੰ ਅੰਦਾਜ਼ਾ ਹੋ ਗਿਆ। ਦੇਖੋ ਜੀ, ਆਪਣੀ ਆ ਜਿਹੜੀ ਸਿਲਾਈ ਆ ਦੋਨੇ ਆਪਸ ਵਿੱਚ ਜੁਆਇੰਟ ਹੋ ਗਈਆਂ, ਆਸਨ ਦੀ ਤੇ ਬੈਲਟ ਦੀ ਬੈਕ ਵਾਲੀ। ਇਸ ਤੋਂ ਬਾਅਦ ਦੇਖੋ ਫੇਰ ਆਪਾਂ ਨੇ ਖਿੱਚ ਕੇ ਦੇਖ ਲੈਣਾ ਇੱਧਰੋਂ। ਦੇਖੋ ਇਸ ਤਰੀਕੇ ਨਾਲ ਆਪਣੇ ਜਿਹੜੇ ਅੱਗੇ ਤੋਂ ਵਲ ਪੈ ਰਹੇ ਨੇ ਨਾ, ਇੱਥੋਂ ਕੱਪੜਾ ਆਪਾਂ ਮਿਲਾ ਕੇ ਦੇਖ ਲਾਂਗੇ ਵੀ ਆਪਣਾ ਸਹੀ ਬੈਠਦਾ ਜਾਂ ਨਹੀਂ ਬੈਠਦਾ। ਇਸ ਤਰੀਕੇ ਨਾਲ ਦੇਖੋ ਇਹਦੇ 'ਚ ਵੀ ਇੱਕ ਵਾਲਾ ਜਿਹੜਾ ਆਪਣਾ ਉਧੜੂਗਾ, ਆਪਾਂ ਉਧੇੜ ਦੇਵਾਂਗੇ। ਇੱਕ ਲਾਸਟ ਵਾਲਾ ਵਾਲਾ ਜਿਹੜਾ ਉਧੜੂਗਾ। ਲਓ ਜੀ, ਦੇਖੋ ਜਮਾ ਕੱਪੜਾ ਆਪਣਾ ਜਿਹੜਾ ਸੈੱਟ ਬੈਠ ਗਿਆ। ਹੁਣ ਆਪਾਂ ਅੱਗੇ ਬੈਲਟ ਆ ਜਿਹੜੀ ਜੜ ਦੇਵਾਂਗੇ। ਸਾਰਿਆਂ ਨਾਲੋਂ ਸੌਖਾ ਤਰੀਕਾ ਇਹ ਬੈਲਟ ਜੜਨ ਦਾ। ਦੇਖੋ ਜੀ, ਵਲ ਆਪਣੇ ਪੈ ਗਏ ਤੇ ਬੈਲਟ ਵੀ ਆਪਣੀ ਜੜੀ ਗਈ। ਦੇਖੋ ਜੀ, ਇਹਦੀ ਲੁੱਕ ਚੈੱਕ ਕਰੋ, ਕਿੰਨੇ ਸੋਹਣੇ ਵਲ ਆ ਜਿਹੜੇ ਆਪਣੇ ਪਏ ਆ ਸਾਰੇ। ਆਹ ਆਪਣੇ ਇੱਧਰਲੀ ਸਾਈਡ ਦੇ ਵਲ ਆ, ਆਹ ਆਪਣੇ ਇੱਧਰਲੀ ਸਾਈਡ ਦੇ।
ਇਸ ਤੋਂ ਬਾਅਦ ਆਪਾਂ ਇਹ ਸਿਲਾਈ ਜਿਹੜੀ ਦੱਬ ਦੇਵਾਂਗੇ ਸਿਉਣ। ਦੱਬਣ ਦਾ ਤਰੀਕਾ ਵੀ ਤੁਹਾਨੂੰ ਦੱਸਦੇ ਆਪਾਂ। ਧਾਗਾ ਪਾ ਲਈਏ। ਹਾਂਜੀ, ਸਿਲਾਈ ਦੱਬਣ ਲਈ ਕੀ ਕਰਨਾ ਆਪਾਂ ਨੇ, ਜਿਹੜਾ ਆਪਣਾ ਨੀਚੇ ਵਾਲਾ ਕੱਪੜਾ ਇਹਨੂੰ ਆਪਾਂ ਨੂੰ ਉੱਪਰ ਕਰ ਲੈਣਾ। ਜਿਵੇਂ ਆਪਣਾ ਆਹ ਵਾਲਾ ਕੱਪੜਾ ਨਾ, ਇਹਨੂੰ ਆਪਾਂ ਨੀਚੇ ਨਹੀਂ ਕਰਨਾ, ਉੱਪਰਲੀ ਸਾਈਡ ਕਰਨਾ, ਬੈਲਟ ਵਾਲੀ ਸਾਈਡ। ਇਸ ਤਰੀਕੇ ਨਾਲ ਆਪਾਂ ਇੱਧਰਲੀ ਸਾਈਡ ਜਿਹੜੀ ਸਿਲਾਈ ਹੈ ਸਿੱਧੀ ਸਾਈਡ ਲਗਾਵਾਂਗੇ। ਨੀਚੇ ਤੋਂ ਧਿਆਨ ਰੱਖਾਂਗੇ ਵੀ ਆਪਣਾ ਕੱਪੜਾ ਨੀਚੇ ਨਾ ਹੋ ਜੇ। ਇੱਥੋਂ ਇਸ ਤਰੀਕੇ ਨਾਲ ਜਿਹੜੀ ਸਿਲਾਈ ਆਪਣੀ ਦੱਬੀ ਜਾਂਦੀ ਹੁੰਦੀ ਹੈ। ਦੇਖੋ। ਹਾਂਜੀ, ਦੇਖੋ ਸਲਵਾਰ ਦੇ ਵਲਾਂ ਦੀ ਤੁਸੀਂ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਿੰਨੇ ਸੋਹਣੇ ਜਿਹੜੇ ਆਪਣੇ ਵਾਲ ਪੈ ਕੇ ਰੈਡੀ ਹੋਏ ਹੈਗੇ, ਦੇਖ ਸਕਦੇ ਹੋਗੇ। ਜੇ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਲਈ ਹੈ ਵੀਡੀਓ ਹੈਲਪਫੁਲ ਹੈਗੀ ਸੀ ਜਾਂ ਨਹੀਂ ਹੈਗੀ ਸੀ। ਹਾਂਜੀ, ਦੇਖੋ ਸਲਵਾਰ ਆਪਣੀ ਬਣ ਕੇ ਰੈਡੀ ਹੋ ਗਈ। ਪਹਿਲਾਂ ਤਾਂ ਆਪਣੀ ਵੀਡੀਓ the and ਕਰਤਾ ਸੀ, ਫਿਰ ਜਦੋਂ ਫਾਈਨਲ ਲੁੱਕ ਬਣ ਗਈ ਤਾਂ ਆਪਾਂ ਨੂੰ ਸੋਚਿਆ ਤੁਹਾਨੂੰ ਦਿਖਾਈ ਦਈਏ। ਤੁਸੀਂ ਦੇਖਦੇ ਹੋ ਸਕਦੇ ਹੋ ਸਲਵਾਰ ਦੇ ਮੂਹਰੀਆਂ ਨੇ ਜਿਹੜੀਆਂ ਅੰਦਰਲੀ ਸਾਈਡ ਜਾ ਰਹੀਆਂ ਨੇ, ਮਤਲਬ ਇੱਧਰ ਨੂੰ ਜਾ ਰਹੀਆਂ ਨੇ। ਜੇ ਬਾਹਰ ਨੂੰ ਘੁੰਮਦੀ ਹੁੰਦੀ ਹੈ ਇਸ ਤਰੀਕੇ ਨਾਲ ਤਾਂ ਮੂਹਰੀ ਜਿਹੜੀ ਆਪਣੀ ਘੁੰਮਣੀ ਸੀ। ਆਹ ਤੁਸੀਂ ਦੇਖ ਸਕਦੇ ਹੋ ਮੂਹਰੀਆਂ ਨੇ ਜਿਹੜੀਆਂ ਅੰਦਰਲੀ ਸਾਈਡ ਜਾ ਰਹੀਆਂ ਨੇ ਜਦੋਂ ਆਪਾਂ ਉੱਪਰ ਪ੍ਰੋਪਰ ਫੜ ਕੇ ਰੱਖਦੇ ਹਾਂ। ਇਹਦਾ ਮਤਲਬ ਸਲਵਾਰ ਆ ਜਿਹੜੀ ਆਪਣੀ ਪੂਰੀ ਵਧੀਆ ਪਰਫੈਕਟ ਬਣੀ ਹੈਗੀ ਤੇ ਸਲਵਾਰ ਆਪਣੀ ਕਿਸੇ ਸਾਈਡ ਤੋਂ ਨਹੀਂ ਘੁੰਮੂਗੀ। ਤੁਸੀਂ ਦੇਖ ਸਕਦੇ ਹੋ ਉੱਤੋਂ ਇੱਦਾਂ ਫੜ ਲੈਣਾ ਸਿੱਧਮ ਸਿੱਧਾ, ਸੈਂਟਰ ਨਾਲ ਸੈਂਟਰ ਮਿਲਾਉਂਦੇ ਹੋਏ। ਦੇਖੋ ਬੈਲਟ ਸੈਂਟਰ ਮਿਲੇ ਹੋਏ ਨੇ ਨਾ, ਤੇ ਨੀਚੇ ਦੇਖੋ ਉਹਦੀ ਚੈੱਕ ਕਰੋ ਮੂਹਰੀਆਂ ਦੀ ਲੁੱਕ ਆ ਜਿਹੜੀ ਅੰਦਰ ਨੂੰ ਜਾ ਰਹੀ ਹੈ, ਬਾਹਰ ਨੂੰ ਨਹੀਂ ਜਾ ਰਹੀ। ਆਹ ਸਿੱਧੀ ਖੜੀ ਹੈਗੀ। ਇਸ ਤਰੀਕੇ ਨਾਲ ਜਿਹੜੀ ਆਹ ਵਾਲਾ ਜਿਹੜੇ ਦੇਖੋ ਆਪਣੇ ਪਤਾ ਲੱਗ ਰਿਹਾ ਵੀ ਸੈਂਟਰ ਦੇ ਵਿੱਚ ਪਏ ਹੋਏ ਹੈਗੇ।